ਸਤਿ ਸ਼੍ਰੀ ਅਕਾਲ ਭੈਣ ਭਰਾਵੋ, ਤੇ ਆਪਰੇਸ਼ਨ ਤੋਂ ਬਾਅਦ ਅੱਜ ਅਸੀਂ ਆਏ ਆ ਪਿੰਡ ਦਬੁਰਜੀ, ਭੂਈ ਦੇ ਮਿੰਜ ਕੇ ਪਿੰਡ। ਤੇ ਹੈ ਨਾ, ਮੈਂ ਜਦੋਂ ਆਈ ਤੇ ਮੈਂ ਨਾ ਭਾਬੀ ਨੂੰ ਕਹਾਂ, ਮੈਂ ਕਿਹਾ ਹਾਏ ਭਾਬੀ ਤੁਹਾਡੀ ਹਵੇਲੀ ਹੈ, ਮੈਨੂੰ ਵੱਖਰੀ ਵੱਖਰੀ ਜਿਹੀ ਲੱਗਣ ਡਈ ਕਿਉਂਕਿ ਕਾਫੀ ਟਾਈਮ ਬਾਅਦ ਆਏ। ਉਦੋਂ ਤੇ ਆਪਾਂ ਦੂਜੇ ਤੀਜੇ ਦਿਨ ਬਾਅਦ, 10-15 ਦਿਨਾਂ ਬਾਅਦ ਆ, ਹੁਣ 20 ਦਿਨਾਂ ਬਾਅਦ ਆਏ ਆ। ਉਦਾਂ ਤੇ ਆਪਾਂ ਆ ਜਾਂਦੇ ਹੁੰਦੇ 5-7 ਦਿਨਾਂ ਬਾਅਦ ਹਨਾ। ਤੇ ਹੁਣ ਭੂਈ ਦੇ ਆਪਰੇਸ਼ਨ ਕਰਕੇ ਨਾ ਥੋੜਾ ਲੇਟ ਆਏ ਆ। ਤੇ ਇੱਕ ਕੀ ਹੋਇਆ ਕਿ ਇੱਥੇ ਨਾ ਉਹਨਾਂ ਉਹਦਾ ਕਰਕੇ, ਠੰਡ ਦਾ ਕਰਕੇ ਨਾ ਉਹ ਡੰਗਰਾਂ ਲਈ ਨਾ ਉਹ ਪਾਈਆਂ ਸੀ, ਪਸ਼ੂਆਂ ਲਈ ਤੱਪੜ ਪਾਇਆ ਸੀਗਾ ਅੱਗੇ। ਤੇ ਮੈਂ ਕਹਾਂ ਹੈ ਭਾਬੀ ਆ ਤੁਸੀਂ ਕੰਧ ਵੀ ਕਰਵਾ ਲਈ ਆ? ਭਾਬੀ ਕਹਿੰਦੀ ਆਹੋ। ਮੈਂ ਕਿਹਾ ਮੈਂ ਕਿ ਨਹੀਂ ਆਉਣਾ ਵਾ ਤੇ ਤਾਂ ਕਰਕੇ ਕੰਧ ਕਰਵਾ ਲਈ ਆ। ਤੇ ਆ ਹੁਣ ਵੇਖੋ ਕਿੰਨੇ ਸੋਹਣੇ ਲੱਗਦੇ ਆ ਨਾ ਰੁੱਖ, ਹੁਣ ਨਵੇਂ ਨਵੇਂ ਪੱਤੇ ਨਿਕਲਦੇ ਪਏ ਆ। ਤੇ ਆਵੇ ਹੁਣ ਸਾਰੀਆਂ ਨਵੀਆਂ ਨਵੀਆਂ, ਤੇ ਉਹ ਬੱਚੇ ਖੇਡਣ ਡੇ ਆ, ਉਹ ਕੋਈ ਖਲੋਤੇ ਆ
ਆ ਚਿੱਪੜ ਆਇਆ ਪੁੱਤ। ਪੀੜ ਹੋਣ ਡਈ ਮੇਰੇ, ਪਤਾ ਨਹੀਂ ਕਿਉਂ।
ਤੇ ਉਹ ਭਾਬੀ ਤੇ ਮੈਂ ਵੀਡੀਓ ਸ਼ੂਟ ਕਰਨ ਡਈ ਆ। ਤੇ ਆ ਵੇਖੋ ਹੁਣ ਨਾ ਨਵੇਂ ਨਵੇਂ ਪੱਤੇ ਲੱਗੇ ਆ ਤੇ ਕਿੰਨੇ ਸੋਹਣੇ। ਪਹਿਲਾਂ ਨਾ ਜਦੋਂ ਪਹਿਲਾਂ ਆਈ ਸੀ ਨਾ, ਇਹਨੂੰ ਵਾਈਟ ਵਾਈਟ ਜਿਹੇ ਫੁੱਲ ਲੱਗੇ ਸੀ ਹਨਾ, ਤੇ ਬੜਾ ਸੋਹਣਾ ਲੱਗਦਾ ਸੀ ਇਹ। ਤੇ ਆਵੇ ਜਾਮਣੂ ਵੀ ਸੀ। ਆ ਭੂਈ ਬੈਠੇ ਆ।
ਗੁਰਪਿੰਦਰ ਹੀ ਮਗਰ ਬੜਾ ਡਿੱਗਿਆ। ਵੇਖ ਲੈ ਨੀ, ਹਰੇ ਹਰੇ ਰੰਗ 'ਚ ਵੀ ਕਿੰਨਾ ਫਰਕ ਹੁੰਦਾ ਸੀ। ਆਹ ਹਰਾ ਰੰਗ ਹੋ ਰਿਹਾ, ਉਹ ਵਾਲਾ ਹੋ ਰਿਹਾ, ਪਰਲੇ ਬੂਟੇ ਦੇ ਹਰੇ ਪੱਤਿਆਂ ਦਾ ਰੰਗ ਹੋ ਰਿਹਾ।
ਹੂੰ।
ਸਭ ਤੋਂ ਗੂੜਾ ਆਹ ਵਾਲਾ ਰੰਗ ਹੈ ਹਰਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਨਾ ਇਹ ਵੋਇਸ ਓਵਰ ਕਰਦੀ ਪਈ ਹਾਂ ਤੇ ਸ਼ਾਇਦ ਪਤਾ ਮੈਂ ਵਿੱਚ ਇੱਕ ਤੇ ਵਲੋਗ ਆਪ ਬਣਾਉਂਦੀ ਵੀ ਨਹੀਂ ਗੀ ਹੈਗੀ, ਦੂਸਰਾ ਇਹ ਹੈ ਵੀ ਉੱਥੇ ਨਾ ਸ਼ੋਰ ਬੜਾ ਹੁੰਦਾ ਹੈ, ਮਤਲਬ ਆਸ-ਪਾਸ ਦੀ ਆਵਾਜ਼ ਬੜੀ ਹੁੰਦੀ, ਜਿਹਦੇ ਕਰਕੇ ਨਾ ਮੈਨੂੰ ਵੋਇਸ ਓਵਰ ਹੀ ਕਰਨੀ ਪੈਂਦੀ ਆ। ਤੇ ਇੱਥੇ ਨਾ ਕੰਮ ਗੁਰਪਿੰਦਰ ਨੇ ਕਰ ਲਿਆ ਸੀ ਤੇ ਫਿਰ ਅਸੀਂ ਥੋੜ੍ਹਾ ਟਾਈਮ ਉੱਥੇ ਬਹਿ ਗਈਆਂ ਸੀਗੀਆਂ। ਪਤਾ ਨਹੀਂ ਕਿਉਂ ਇਹਨਾਂ ਦੀ ਹਵੇਲੀ ਵਿੱਚ ਨਾ ਬੜਾ ਸਕੂਨ ਜਿਹਾ ਆਉਂਦਾ, ਇੰਨਾ ਘਰ ਨਹੀਂ ਮਜ਼ਾ ਆਉਂਦਾ ਜਿੰਨਾ ਹਵੇਲੀ 'ਚ ਆਉਂਦਾ ਆ। ਤੇ ਅਕਸਰ ਨਾ ਸੈਮਰੀਨ ਵੀ ਜਾ ਕੇ ਹਵੇਲੀ ਵਿੱਚ ਬੜਾ ਖੁਸ਼ ਰਹਿੰਦੀ ਆ, ਇਹਨੂੰ ਵੀ ਬੜਾ ਮਜ਼ਾ ਆਉਂਦਾ ਹਵੇਲੀ ਵਿੱਚ। ਉੱਥੇ ਨਾ ਇੱਕ ਰੁੱਖ ਆ, ਉਹ ਵੀ ਸ਼ਾਇਦ ਅਸੀਂ ਉਹ ਵੀਡੀਓ ਹੋਊਗੀ, ਅਸੀਂ ਉਹਦੇ ਨੀਚੇ ਬੈਠੀਆਂ ਹੁੰਦੀਆਂ, ਉੱਥੇ ਨਾ ਬਹਿ ਕੇ ਵੀਡੀਓ ਬਣਾਉਣਾ ਜਾਂ ਉੱਦਾਂ ਵੀ ਕੁਛ ਖਾਣਾ ਆ, ਜਿਵੇਂ ਚਾਹ ਹੀ ਬਣਾ ਕੇ ਲੈ ਆਉਂਦੀਆਂ ਹਵੇਲੀ ਵਿੱਚ ਤੇ ਬੜਾ ਮਜ਼ਾ ਆਉਂਦਾ ਉਹਦੇ ਥੱਲੇ ਬਹਿ ਕੇ ਚਾਹ ਪੀਣ ਦਾ ਵੀ। ਤੇ ਮਤਲਬ ਤੁਹਾਨੂੰ ਪਤਾ ਸ਼ਹਿਰਾਂ ਵਿੱਚ ਫਿਰ ਸਾਡੇ ਜਿਵੇਂ ਆਪਣੇ ਘਰ ਵਿੱਚ ਕੋਈ ਰੁੱਖ ਰੁੱਖ ਨਹੀਂ ਹੈਗਾ ਤੇ ਹਵੇਲੀਆਂ ਵਿੱਚ ਹੀ ਹੁੰਦੇ ਆ, ਪਸ਼ੂਆਂ ਵਾਲੇ ਵਾੜਿਆਂ ਵਿੱਚ ਹੀ ਰੁੱਖ ਘਰ, ਤੇ ਉੱਥੇ ਉਹਨਾਂ ਦੇ ਘਰ 'ਚ ਵੀ ਕੋਈ ਰੁੱਖ ਨਹੀਂ ਹੈਗਾ। ਤੇ ਹਾਂ, ਅੱਜ ਦੀ ਗੱਲ ਕਰਦੀ ਪਈ ਹਾਂ, ਇੱਥੇ ਨਾ ਅਸੀਂ ਕੁਝ ਖਾਣ ਵਾਸਤੇ ਲੈ ਕੇ ਆਏ ਸੀ ਬੱਚੇ ਦੁਕਾਨ ਤੋਂ, ਤੇ ਨਾ ਇੱਕ ਖਟੋਰੀਆਂ ਜਿਹੀਆਂ ਜਿਹੜੀਆਂ ਮਿਲਦੀਆਂ ਨਾ, ਉਹ ਸਾਨੂੰ ਵੀ ਬੜੀਆਂ ਚੰਗੀਆਂ ਲੱਗਦੀਆਂ। ਤੇ ਮੈਂ ਤੇ ਖਟੋਰੀਆਂ ਜਿਹੀਆਂ ਹੀ ਮੰਗਾਉਂਦੀ ਹੁੰਦੀ ਹਾਂ ਜੇ ਮੈਂ ਮੰਗਾਵਾਂ ਕਿਤੇ ਬਾਈ ਚਾਂਸ। ਤੇ ਗੁਰਪਿੰਦਰ ਨੇ ਪਤਾ ਨਹੀਂ ਆਪਣੇ ਵਾਸਤੇ ਇੱਥੇ ਕੀ ਮੰਗਵਾਇਆ ਸੀ। ਵੈਸੇ ਮਹਿਕ ਜਿਹੜੀ ਹੈ ਨਾ ਇਹ ਵਲੋਗ ਬਣਾਉਣ ਡਈ ਸੀ, ਪਰ ਉਹ ਸ਼ੋਰ ਬੜਾ ਸੀ ਪਿੱਛੇ, ਇਸ ਕਰਕੇ ਮੈਨੂੰ ਵੋਇਸ ਓਵਰ ਹੀ ਕਰਨੀ ਪਈ ਆ। ਤੇ ਇੱਥੇ ਨਾ ਲੜਾਈ ਹੋ ਪਈ ਆ, ਪਤਾ ਨਹੀਂ ਗੁਰਪਿੰਦਰ ਨੇ ਕੀ ਪੈਕਟ ਜਿਹਾ ਮੰਗਵਾਇਆ ਸੀ।
ਤੇ ਮਿਤਾਜ ਜਿੱਦ ਕਰਦਾ ਸੀ ਵੀ ਮੈਂ ਆਪਣਾ ਤੇ ਖਾ ਲਿਆ ਤੇ ਹੁਣ ਮੈਂ ਮੰਮਾ ਵਾਲਾ ਵੀ ਖਾਣਾ। ਤੇ ਉਹ ਵੀ ਮਜ਼ਾਕ ਨਾਲ ਹੀ ਕਰਦੇ ਪਏ, ਚਲੋ ਬੱਚੇ ਖਾ ਲੈਣ, ਗੱਲ ਤੇ ਕੋਈ ਗੱਲ ਨਹੀਂ ਹੈ, ਹਨਾ। ਪਰ ਉਹਨਾਂ ਮਾਂ ਪਿਓ ਮੂੰਹ ਚੋਂ ਕੱਢ ਕੇ ਚੀਜ਼ ਦੇ ਦਿੰਦੇ ਆ ਤੇ ਬੱਚੇ ਉਹਨਾਂ ਨੂੰ ਨਹੀਂ ਖਾਣ ਦਿੰਦੇ। ਉਹਦਾ ਬੜਾ ਮਨ ਸੀ ਆ ਖਾਣ ਦਾ, ਉਹਨੂੰ ਪਸੰਦ ਆ ਘਰੇ ਪੈਕਟ, ਤੇ ਉਹ ਕਹਿੰਦਾ ਸੀ ਵੀ ਮੈਂ ਹੀ ਖਾਣਾ, ਮੈਂ ਮੰਮਾ ਨੂੰ ਨਹੀਂ ਖਾਣ ਦੇਣਾ। ਤੇ ਆਪ ਆ ਪਤਾ ਨਹੀਂ ਕੀ ਫਰੂਟੀਆਂ ਫਰਾਟੀਆਂ ਲੈ ਕੇ ਆਏ ਸੀ ਤੇ ਉਹ ਉਹਨਾਂ ਨੇ ਪੀ ਪਾ ਲਈਆਂ, ਕੁਝ ਖਾ ਪੀ ਲਿਆ ਤੇ ਇਦਾਂ ਹੀ ਇੱਥੇ ਬਹਿ ਕੇ ਮਜ਼ਾਕ ਕਰਨ ਡੇ ਸੀ, ਟਾਈਮ ਪਾਸ ਹੀ ਕਰਨ ਡੀਆਂ ਸੀ ਬੱਚਿਆਂ ਨਾਲ। ਇਹਨਾਂ ਦਾ ਰੁੱਖ ਬੜਾ ਸੋਹਣਾ ਵਾ, ਇੰਨੀ ਸੋਹਣੀ ਛਾਂ ਆ ਨਾ ਇਸ ਰੁੱਖ ਦੀ, ਤੇ ਇਸ ਰੁੱਖ ਦੀ ਮੈਂ ਗੱਲ ਕਰਨੀ ਆ, ਇਹਦੇ ਨੀਚੇ ਬੈਠ ਕੇ ਨਾ ਬੜਾ ਸਕੂਨ ਮਿਲਦਾ ਆ। ਤੇ ਉਦਾਂ ਵੀ ਜਿੱਥੇ ਚਾਰ ਜੀ ਇਕੱਠੇ ਹੋਣ ਉੱਥੇ ਵੈਸੇ ਹੀ ਬੜਾ।
ਸਤਿ ਸ਼੍ਰੀ ਅਕਾਲ ਭੈਣ ਭਰਾਓ, ਹੋਰ ਸੁਣਾਓ ਕੀ ਹਾਲ ਜੀ ਤੁਹਾਡਾ ਸਾਰਿਆਂ ਦਾ? ਤੇ ਉਮੀਦ ਆ ਕਿ ਤੁਸੀਂ ਸਾਰੇ ਠੀਕ ਹੀ ਹੋਵੋਗੇ। ਅੱਜ ਭੂਈ ਤੇ ਭਾਬੀ ਬਾਹਰ ਘੁੰਮਣ ਚੱਲੇ ਆ ਤੇ ਆ ਉਹਨਾਂ ਦੇ ਬੱਚੇ ਆ ਤਿਆਰ ਕਰਤੇ ਆ। ਪਹਿਲਾਂ ਤੇ ਇਹਨਾਂ ਨੂੰ ਕਿਹਾ ਵੀ ਟਾਈਮ ਹਲੇ ਹੈਗਾ ਵਾ ਜਾਣ 'ਚ ਤੇ ਤੁਸੀਂ ਨਾ ਦੂਸਰੇ ਕੱਪੜੇ ਪਾ ਲਓ ਘਰ ਵਾਲੇ, ਤੇ ਇਹ ਮੰਨਦੇ ਨਹੀਂ, ਕਹਿੰਦੇ ਅਸੀਂ ਨਵੇਂ ਕੱਪੜੇ ਪਾ ਕੇ ਬੈਠਣਾ ਵਾ। ਤੇ ਤੁਹਾਨੂੰ ਪਤਾ ਇਹ ਸ਼ੈਤਾਨ ਵੀ ਬਹੁਤ ਕਰਦੇ ਆ, ਤੇ ਇਸ ਕਰਕੇ ਇਹਨਾਂ ਨੂੰ ਕਿਹਾ ਵੀ ਹਲੇ ਨਾ ਕੱਪੜੇ ਪਾਓ, ਪਰ ਇਹਨਾਂ ਨੇ ਪਵਾ ਹੀ ਲਏ, ਕਹਿੰਦੇ ਸਾਨੂੰ ਪਾਓ ਪਾਓ। ਤੇ ਚਲੋ ਬੱਚਿਆਂ ਨੂੰ ਕੀ ਕਹਿਣਾ ਆਪਾਂ। ਇੱਧਰ ਭਾਬੀ ਨੇ ਵੀ ਚੇਂਜ ਕੀਤੇ ਆ। ਭਾਬੀ ਜੀ ਆਇਓ ਇੱਧਰ, ਦੱਸਿਓ ਮਾੜਾ ਜਿਹਾ, ਪਹਿਲਾ ਸੂਟ ਪਾਇਆ।
ਆਹੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ,
ਮੈਂ ਪਹਿਲਾਂ ਆਹ ਵਾਲਾ ਸੂਟ ਪਾਇਆ ਸੀ ਤੇ ਇਹਦਾ ਮੈਨੂੰ ਦੁਪੱਟਾ ਸਹੀ ਨਹੀਂ ਲੱਗਣ ਡਿਆ, ਤੇ ਫਿਰ ਮੈਂ ਹੁਣ ਚੇਂਜ ਕਰ ਲੈਂਦੀ ਆ।
ਆਹੋ, ਤੇ ਭੈਣ ਭਰਾਓ ਹੁਣ ਆ ਯੈਲੋ ਜਿਹਾ ਸੂਟ ਤੁਹਾਨੂੰ ਅੱਜ ਵਿਖਾ ਹੀ ਦਿੰਦੇ ਆ, ਭਾਬੀ
ਹੁਣ ਮੈਂ ਦੂਜਾ ਪਾ ਕੇ।
ਲਿਆ ਮੈਂ ਬਣਾਉਂਦੀ ਇੱਥੋਂ ਦਿਖਾ।
ਦੱਸੋ ਨਾ।
ਨਹੀਂ, ਮੈਂ ਪਾ ਕੇ ਵਿਖਾਉਣੀ ਆ।
ਮੈਂ ਆਹ ਜਿਹੜਾ ਸੂਟ ਹੈ ਨਾ, ਲਿਆ ਮੈਂ ਭੈਣ ਭਰਾਵਾਂ ਨੂੰ ਹਿਸਟਰੀ ਦੱਸਾਂ। ਆਹ ਗੁਰਪਿੰਦਰ ਕਿਸੇ ਨੂੰ ਨਾ ਗਿਫਟ ਕਰਨ ਲੱਗੀ ਸੀ ਸੂਟ, ਤੇ ਮੈਂ ਨਾ ਮੈਨੂੰ ਬੜਾ ਪਸੰਦ ਆਇਆ। ਤੂੰ ਮੈਂ ਤੇ ਬੋਲਦੇ ਨਹੀਂ ਤੇ ਮੇਰੇ ਕੋਲ ਲੈ ਕੇ ਆ। ਆਹ ਵਾਲਾ ਸੂਟ ਜਿਹੜਾ ਹੈ ਨਾ, ਗੁਰਪਿੰਦਰ ਕਿਸੇ ਨੂੰ ਨਾ ਗਿਫਟ ਕਰਨ ਲੱਗੀ ਸੀ, ਹੈਨਾ, ਤੇ ਮੈਂ ਇਹਨੂੰ ਮਨਾ ਕਰਤਾ। ਮੈਨੂੰ ਇਹਦੇ ਦੁਪੱਟਾ ਤੇ ਕਲਰ ਬਹੁਤ ਸੋਹਣਾ ਲੱਗਾ। ਮੈਂ ਕਿਹਾ ਤੂੰ ਗਿਫਟ ਨਾ ਕਰ, ਗਿਫਟ ਦੂਸਰਾ ਕਲਰ ਕਰ ਦੇ ਤੇ ਇਹ ਤੂੰ ਸੂਟ ਬਣਵਾ ਲਾ। ਤੇ ਫਿਰ ਇਹ ਇਹਨੇ ਸਿਲਾਈ ਕਰਵਾ ਲਿਆ ਤੇ ਇਦਾਂ ਦਾ ਇਹਦਾ ਦੁਪੱਟਾ ਆ। ਮੈਨੂੰ ਬੜਾ ਪਿਆਰਾ ਲੱਗਾ ਸੀ ਇਹ ਵਾਲਾ ਕਲਰ। ਤੇ ਇਹ ਅੱਜ ਗੁਰਪਿੰਦਰ ਪਾਉਣ ਲੱਗੀ, ਪਹਿਲਾਂ ਤਾਂ ਉਹਨੇ ਉਹ ਪਾਇਆ ਸੀ, ਹੁਣ ਚੇਂਜ ਕਰ ਲਿਆ। ਤੇ ਆਹ ਜਿਹੜਾ ਵੀਡੀਓ ਅਸੀਂ ਸ਼ੂਟ ਕਰਦੇ ਪਏ ਨਾ, ਇਹ ਤੀਸਰੇ ਦਿਨ ਦਾ ਕਰਦੇ ਪਏ ਆ, ਕਿਉਂਕਿ ਹਰ ਰੋਜ਼ ਨਾ ਥੋੜੀ ਥੋੜੀ ਅਸੀਂ ਕਲਿੱਪ ਬਣਾਉਂਦੇ ਸੀ। ਮੇਰੇ ਭੂਆ ਜੀ ਵੀ ਗਏ ਹੋਏ ਆ ਉੱਥੇ, ਮਤਲਬ ਦੋ ਭੂਆ ਜੀ ਗਏ ਸੀ, ਇੱਕ ਦਾ ਇੱਕ ਅਗਲੇ ਦਿਨ ਅੱਜ ਅਸੀਂ ਆਏ ਆ ਤੇ ਅਗਲੇ ਦਿਨ ਇੱਕ ਆਹ ਭੂਆ ਜੀ ਆਏ, ਉਸ ਤੋਂ ਅਗਲੇ ਦਿਨ ਇੱਕ ਦੂਸਰੀ ਭੂਆ ਜੀ ਆਏ ਸੀ। ਤੇ ਉਹਨਾਂ ਦੀ ਅਸੀਂ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਉਹ ਅਜੇ ਇਸ ਟਾਈਮ ਤੱਕ ਜਦੋਂ ਅਸੀਂ ਵੀਡੀਓ ਸ਼ੂਟ ਕਰਨੇ ਆ ਉਦੋਂ ਤੱਕ ਉਹ ਨਹੀਂ ਹੈਗੇ ਅਜੇ ਆਏ ਦੇ। ਤੇ ਇੱਥੇ ਅਸੀਂ ਗਈਆਂ ਸੀ ਪੈਲੀ ਵੱਲ। ਮਤਲਬ ਮੈਂ ਹਰ ਰੋਜ਼ ਇੱਕ ਵਲੌਗ ਤੇ ਬਣਾਉਂਦੀ ਨਹੀਂ ਆ, ਹਨਾ, ਮੈਂ ਤਿੰਨਾਂ ਚੌਂ ਦਿਨਾਂ ਦੇ ਵਿੱਚ ਇੱਕ ਵਲੌਗ ਜਾ ਕੇ ਕੰਪਲੀਟ ਕਰਦੀ ਆ, ਹਨਾ। ਇਦਾਂ ਹੀ ਥੋੜਾ ਜਿਹਾ ਅੱਜ, ਥੋੜਾ ਜਿਹਾ ਕੱਲ, ਥੋੜਾ ਜਿਹਾ ਆਹ ਮੇਰੇ ਖਿਆਲ ਤੀਜੇ ਚੌਥੇ ਦਿਨ ਦਾ ਵਲੌਗ ਆ, ਜਿੱਦਾਂ ਸ਼ੁਰੂ ਕਰ ਲਿਆ ਸੀ ਉਸ ਦਿਨ ਜਿੱਦਣ ਅਸੀਂ ਗਈਆਂ ਸੀ, ਲੇਕਿਨ ਇਹ ਚੌਥੇ ਦਿਨ ਦਾ ਆ, ਹਨਾ। ਤੇ ਪਤਾ ਨਹੀਂ ਕਿਉਂ ਮੇਰਾ ਇੰਨਾ ਦਿਲ ਜਿਹਾ ਨਹੀਂ ਕਰਦਾ ਹੈਗਾ, ਫਿਰ ਵੀ ਮੇਰੇ ਕੋਲ ਜਿੰਨਾ ਕੁ ਬਣਦਾ ਮੈਂ ਬਣਾਈ ਜਾਂਦੀ ਆ। ਤੇ ਇੱਥੇ ਨਾ ਅਸੀਂ ਆਪਣੀ ਪੈਲੀ ਵੱਲ ਜਾਂਦੇ ਪਏ ਸੀ, ਖੇਤਾਂ ਵੱਲ, ਤੇ ਖੇਤਾਂ ਤੋਂ ਅਸੀਂ ਆਏ ਸੀ ਵਾਪਸ।
ਭੈਣ ਭਰਾਓ, ਭੂਆ ਆਈ ਆ ਪਾਣੀ ਪਾਉਣ ਸਬਜ਼ੀ ਨੂੰ। ਗੁਰਪਿੰਦਰ ਕੀ ਕਰਨ ਡਈ ਆ? ਆਪਣੀ ਮੱਝ ਨੂੰ ਪਾਣੀ ਡਾਉਣ ਡਈ ਆ ਤੇ ਮੈਂ ਕਰਨ ਡਈ ਆ ਰੈਸਟ।
ਨਹੀਂ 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 ਬੱਚੇ।
ਡੁੱਲ ਗਿਆ।
ਆ ਇਹਨਾਂ ਨੇ ਸਬਜ਼ੀ ਬੀਜੀ ਹੈ ਨਾ, ਬੈਂਗਣਾ ਬੂੰਗਣਾ ਦੇ ਬੂਟੇ ਆ। ਉਹ ਇਹਨਾਂ ਦੀ ਕੋਈ ਨਿਸ਼ਾਨੀ ਨਹੀਂ ਹੈਗੀ ਵੀ ਇਹ ਲਾਲ ਆ ਕਿ ਕਿਹੜੇ ਚਿੱਟੇ ਆ ਕਿ ਕਾਲੇ।
ਇਹ ਬੈਂਗਣ ਨੇ ਭਰ ਕੇ ਬਣਨ ਵਾਲੇ ਲਿਸ਼ਕਣੀ ਦੇ, ਛੋਟੇ ਛੋਟੇ।
ਉਹ ਤੇ ਹੈਗੇ, ਪਰ ਚਿੱਟੇ ਆ ਕਿ ਦੂਜੇ ਆ?
ਕਾਲੇ।
ਜਿਹੜੇ ਲੰਬੇ ਲੰਬੇ ਨੀ ਖੜੇ ਹੁੰਦੇ, ਉਹ ਸਵਾਦ ਲੱਗਦੇ ਆ, ਉਹ ਝੱਟ ਉਹ ਹੋ ਜਾਂਦੇ ਆ।
ਲੰਬੇ ਹੀ ਨੇ ਗੇ।
ਮੁਸ਼ਕਲ ਆ।
ਗੋਲ ਨਹੀਂ ਗੇ। ਉਹ।
ਤੇ ਆਹ ਵੀਡੀਓ ਫਿਰ ਸ਼ਾਇਦ ਉਸ ਤੋਂ ਅਗਲੇ ਦਿਨ ਦਾ ਆ, ਮਤਲਬ ਚੌਥੇ ਪੰਜਵੇਂ ਦਿਨ ਦਾ ਵੀ ਵੀਡੀਓ। ਇੱਥੇ ਹੀ ਬਹਿ ਕੇ ਨਾ ਚਾਹ ਪੀਂਦੇ ਪਏ ਸੀ ਤੇ ਵੈਸੇ ਹੀ ਅੱਜ ਆ ਜਾਣਾ ਸੀ, ਜਿਸ ਦਿਨ ਦਾ ਵੀਡੀਓ ਹੈ ਨਾ ਉਸ ਦਿਨ ਅਸੀਂ ਆ ਜਾਣਾ ਸੀ ਵਾਪਸ, ਪਰ ਫਿਰ ਭੂਆ ਜੀ ਨੇ ਕਿਹਾ ਵੀ ਨਹੀਂ ਚੱਲ ਰਹਿ ਪੋ, ਫਿਰ ਕੱਲ ਇਕੱਠੇ ਹੀ ਜਾਵਾਂਗੇ, ਹਨਾ। ਤੇ ਫਿਰ ਅਸੀਂ ਰਹਿ ਪਈਆਂ। ਵੈਸੇ ਇਸ ਵਾਰ ਅਸੀਂ 5-6 ਦਿਨ ਰਹਿ ਕੇ ਆਏ ਹਾਂ। ਅੱਗੇ ਵੀ ਵੈਸੇ ਕਦੀ ਕਦੀ ਜਾਈਏ, ਸਾਡਾ ਇਹ ਹੁੰਦਾ ਕਿ ਚੌਥੇ ਕੁ ਦਿਨ ਵਾਪਸ ਅਸੀਂ ਆਉਣਾ, ਪਰ ਚੌਥੇ ਕੁ ਦਿਨ ਵਾਪਸ ਆਇਆ ਨਹੀਂ ਜਾਂਦਾ, ਫਿਰ ਪੰਜਵਾਂ ਦਿਨ ਲੱਗ ਹੀ ਜਾਂਦਾ। ਤੇ ਕੁਝ ਘਰ ਦੇ ਰੀਜ਼ਨ ਵੀ ਇਦਾਂ ਦੇ ਆ ਵੀ ਮਤਲਬ ਮੈਂ ਨਹੀਂ ਇੱਥੇ ਬੋਲ ਕੇ ਦੱਸ ਸਕਦੀ, ਜਿੰਨਾ ਰੀਜ਼ਨਾਂ ਦੇ ਕਰਕੇ ਥੋੜਾ ਜਿਹਾ ਜਾਣਾ ਹੀ ਪੈਂਦਾ, ਮਤਲਬ 8-10 ਦਿਨ। ਇਸ ਵਾਰੀ ਮੈਂ 20 ਦਿਨਾਂ ਬਾਅਦ ਗਈ ਹਾਂ, ਨਹੀਂ ਤੇ ਮੈਂ 8-10 ਦਿਨ ਬਾਅਦ ਚਲ ਜਾਂਦੀ ਹੁੰਦੀ, 8 ਕੁ ਦਿਨਾਂ ਬਾਅਦ ਹੀ ਚਲ ਜਾਂਦੀ ਹੁੰਦੀ ਹਾਂ, ਹਨਾ। ਤੇ ਫਿਰ ਮੈਂ ਜਦੋਂ ਬਾਹਰ ਚਲ ਗਈ ਤੇ ਫਿਰ ਚਲੋ ਕੋਈ ਗੱਲ ਨਹੀਂ, ਪਰਮਾਤਮਾ ਤੇ ਹਰ ਇੱਕ ਥਾਂ ਹੈ ਹੀ ਆ, ਹਰ ਬੰਦੇ ਦਾ ਹੀ ਆ, ਉਹਨੂੰ ਫਿਕਰ।
ਤੇ ਅਸੀਂ ਨਾ ਲੱਗੀਆਂ ਸਮੋਸੇ ਬਣਾਉਣ। ਇਹ ਪਿੰਦਰ ਛਿੱਲਣ ਡਈ ਆ ਆਲੂ, ਕਿਉਂਕਿ ਭੂਆ ਕਹਿੰਦੀ ਸੀ ਵੀ ਮੈਂ ਬਣਾ ਲੈਣੀ।
ਹਾਂ,
ਭੂਆ ਜੇ ਇੱਥੇ ਹੀ ਆ ਨਾ, ਭੂਆ ਕਹਿੰਦੀ ਸੀ ਮੈਂ ਬਣਾ ਲੈਣੀ ਆ।
ਉਹ ਕਹਿੰਦੀ ਮੈਨੂੰ ਬੜੀ ਵਧੀਆ ਜਾਚ ਬਣਾਉਣ ਦੀ, ਤੇ ਮੈਂ ਕਿਹਾ ਚੱਲ ਬਣਾ ਦੇ ਫਿਰ ਸਾਨੂੰ ਸਵਾਦ ਬਣਾ ਕੇ।
ਚਲੋ ਇੱਧਰ ਕਾਂਡ ਹੋ ਗਿਆ। ਕੀ ਹੋਇਆ ਏ? ਕੀ ਹੋਇਆ? ਚਲੋ ਤੁਹਾਨੂੰ ਭੂਆ ਵੀ ਮਿਲਾਉਣੀ ਆ। ਇੱਥੇ ਡਈ ਆ ਭੂਆ ਮੋਮ ਬਣਾਉਣ। ਅੱਛਾ, ਘਿਓ ਪਾ ਲਿਆ ਸਾਰਾ ਹੀ?
ਕਿਹੜਾ ਉਹ ਪਾ ਲਿਆ?
ਜਿਹੜਾ ਉਹ ਗਰਮ ਕੀਤਾ ਸੀ? ਹਾਂ, ਪੈ ਗਿਆ ਸਾਰਾ ਹੀ? ਹਾਏ ਹਾਏ।
ਤੇ ਇੱਥੇ ਅਸੀਂ ਨਾ ਸਮੋਸੇ ਬਣਾਉਣ ਲੱਗੀਆਂ ਸੀ। ਸ਼ਾਇਦ ਉਹ ਜਿਹੜਾ ਡੋ ਸੀ ਨਾ ਥੋੜਾ ਜ਼ਿਆਦਾ ਸਖਤ ਸੀਗਾ ਤੇ ਥੋੜਾ ਜਿਹਾ ਨਰਮ ਚਾਹੀਦਾ ਸੀ। ਤੇ ਇੱਕ ਤੇ ਸਾਡੇ ਬੱਚੇ ਵੀ ਵਿੱਚੇ ਹੀ ਆਣ ਕੇ ਬਹਿ ਗਏ ਕਿ ਵੀ ਅਸੀਂ ਉਹ ਸਾਡੇ ਨਾਲ ਬਹੁਤੇ ਕਾਹਲੇ ਸੀ ਵੀ ਅਸੀਂ ਕਰਕੇ ਦਿੰਦੇ, ਤੇ ਕਰਨਾ ਤੇ ਸਵਾਹ ਸੀ, ਪਾਉਣਾ ਤੇ ਖਲਾਰਾ ਹੀ। ਤੇ ਫਿਰ ਮੇਰੇ ਕੋਲ ਵੀ ਜਿੰਨੇ ਕੁ ਬਣੇ ਮੈਂ ਬਣਾ ਦਿੱਤੇ, ਤੇ ਬਾਕੀ ਉਹਨਾਂ ਨੂੰ ਵੈਸੇ ਹੈ ਬਹੁਤ ਟੇਸਟ ਬਣੇ, ਪਰ ਜਿਹੜੇ ਹਲਵਾਈ ਆ ਨਾ ਉਹਨਾਂ ਦੀ ਸ਼ਕਲ ਉਹਨਾਂ ਦੇ ਸਮੋਸਿਆਂ ਦੀ ਵੀ ਬਹੁਤ ਸੋਹਣੀ ਹੁੰਦੀ ਆ, ਸਾਡਿਆਂ ਦੀ ਉਨੀ ਸੋਹਣੀ ਸ਼ਕਲ ਨਹੀਂ ਹੈਗੀ। ਬਾਕੀ ਮੈਦਾ ਵੀ ਅਸੀਂ ਘਰੇ ਹੀ ਕੱਢਿਆ ਸੀ। ਤੇ ਆਹ ਭੂਆ ਜੀ ਜਿਹੜੀ ਇਹਨਾਂ ਨੂੰ ਆਲਸ ਨਹੀਂ ਮਾਸਾ ਵੀ ਹੈਗਾ, ਇਹ ਬੜੇ ਮਜ਼ੇ ਦੇ ਨਾਲ ਬਣਾਉਂਦੀ ਰਹਿੰਦੀ ਆ ਚੀਜ਼ਾਂ। ਤੇ ਸਮੋਸਿਆਂ ਦੀ ਸ਼ਕਲ ਨਹੀਂ ਇੰਨੀ ਸੋਹਣੀ ਹੈਗੀ, ਪਰ ਟੇਸਟ ਇੰਨੇ ਹੀ ਨਾ ਬਹੁਤ ਜ਼ਿਆਦਾ ਟੇਸਟੀ। ਮੈਨੂੰ ਲੱਗਦਾ ਵੀ ਤੂੰ ਯਕੀਨ ਨਹੀਂ ਮੰਨਣਾ ਜਿੰਨੇ ਟੇਸਟੀ ਸੀ ਨਾ, ਸ਼ਾਇਦ ਹੀ ਮੈਂ ਹੁਣ ਤੱਕ ਬਾਹਰੋਂ ਕਦੀ ਇੰਨੇ ਟੇਸਟ ਖਾਧੇ ਹੋਣਗੇ, ਇੰਨੇ ਟੇਸਟ ਸਮੋਸੇ ਬਹੁਤ ਜ਼ਿਆਦਾ। ਬਸ ਇੱਕੋ ਗੱਲ ਸੀ ਵੀ ਸ਼ਕਲ ਨਹੀਂ ਸੀ ਉਸ ਤਰ੍ਹਾਂ ਦੀ, ਕਿਉਂਕਿ ਨਾ ਤੇ ਅਸੀਂ ਬਾਜ਼ਾਰ ਵਾਲਾ ਮੈਦਾ ਹੀ ਲਿਆ ਸੀ ਤੇ ਨਾ ਹੀ ਅਸੀਂ ਕੋਈ ਪ੍ਰੋਫੈਸ਼ਨਲ ਆ, ਹੈ ਨਾ, ਕਦੀ ਕਦੀ ਤੇ ਬਣਾਉਣੇ ਹੁੰਦੇ ਘਰ 'ਚ। ਤੇ ਭੂਆ ਜੀ ਨਾ ਪੂਦਨਾ ਲੱਗੇ ਸੀ ਪਾਉਣ ਤੇ ਮਤਲਬ ਪੁਦੀਨਾ, ਉਹ ਮੈਂ ਮਨਾ ਕਰਤਾ, ਮੈਂ ਕਿਹਾ ਨਾ ਪਾਇਓ, ਉਹ ਰਹਿਣ ਦਿਓ, ਤੁਸੀਂ ਧਨੀਆ ਪਾ ਲਿਓ ਹਰਾ। ਪਰ ਇੰਨੇ ਸਵਾਦ ਬਣੇ ਨਾ, ਬਹੁਤ ਬਹੁਤ ਜ਼ਿਆਦਾ ਸਵਾਦ। ਤੇ ਫਿਰ ਇਹ ਸਮੋਸੇ ਖਾ ਕੇ ਤੇ ਫਿਰ ਅਸੀਂ ਚਲ ਗਈਆਂ ਤੇ ਧਾਰ ਦਾ ਟਾਈਮ ਹੋ ਗਿਆ ਸੀ, ਫਿਰ ਅਸੀਂ ਹਵੇਲੀ ਚਲ ਗਏ। ਤੇ ਹਵੇਲੀ ਜਾ ਕੇ ਨਾ ਗੁਰਪਿੰਦਰ ਡਈ ਸੀ ਪਾਣੀ ਡਾਉਣ ਡੰਗਰਾਂ ਨੂੰ। ਤੇ ਉਹ ਕੀ ਕੀਤਾ ਵੀ ਮੈਂ ਵੇਖਿਆ ਵੀ ਗੁਰਪਿੰਦਰ ਨੇ ਮੈਨੂੰ ਨਹੀਂ ਕਿਹਾ, ਜਿਹੜੇ ਮੇਰੇ ਭੂਆ ਜੀ ਆਏ ਜਿਨ੍ਹਾਂ ਦੀ ਮੈਂ ਵੀਡੀਓ ਨਹੀਂ ਬਣਾਈ, ਉਹਨਾਂ ਨੂੰ ਕਹਿਣ ਡਈ, ਭੂਆ ਜੀ ਆ ਨਾ ਪਾਣੀ ਵਿੱਚ ਡਿੱਗੀ ਆ, ਜਿੱਥੇ ਪਸ਼ੂਆਂ ਨੂੰ ਪਾਣੀ ਡਾਉਂਦੇ ਸੀ ਉਹ ਤੇ ਪਿਆਉਂਦੇ ਸੀ, ਮਤਲਬ ਡਾਉਂਦੇ ਪਿਆਉਂਦੇ, ਪਤਾ ਨਹੀਂ ਹੁਣ ਤੁਹਾਡੇ ਏਰੀਆ 'ਚ ਕੀ ਕਹਿੰਦੇ, ਕਿਸੇ ਨੂੰ ਸਮਝ ਲੱਗਣੀ ਮੇਰੇ ਕੁਝ ਲਫ਼ਜ਼ਾਂ ਦੀ, ਕਿਸੇ ਨੂੰ ਨਹੀਂ। ਤੇ ਉਹ ਨਾ ਇਹ ਉਹਦੇ ਵਿੱਚ ਡਿੱਗੀ ਪਈ ਤੇ ਮੇਰੇ ਭੂਆ ਜੀ ਨੂੰ ਕਹਿਣ ਡਈ, ਭੂਆ ਜੀ ਤੁਸੀਂ ਨਾ ਆਹ ਚੁੱਕ ਦੋ। ਤੇ ਭੂਆ ਜੀ ਨੇ ਕੱਢ ਕੇ ਤੇ ਬਾਹਰ ਸੁੱਟਤੀ। ਤੇ ਪਰ ਇਹਦੇ ਨਾ ਇਹ ਪਤਾ ਨਹੀਂ ਇਹਦੇ ਲੱਤ ਤੇ ਸੱਟ ਲੱਗੀ ਦੀ ਸੀ, ਜਿੱਦਾਂ ਟੁੱਟ ਗਈ ਸੀ ਤੇ ਇਹਦੇ ਕੋਲ ਖੜੇ ਨਹੀਂ ਹੋਇਆ ਜਾਣੇ ਤੇ ਪਾਣੀ 'ਚ ਡਿੱਗ ਪਈ, ਇਹਦੇ ਕੋਲ ਉੱਠਿਆ ਨਹੀਂ ਗਿਆ ਬਾਅਦ ਵਿੱਚ, ਹਨਾ। ਤੇ ਨਾ ਉੱਥੇ ਇੱਕ ਵੇਸਟ ਕੱਪੜਾ ਪਿਆ ਸੀ, ਸ਼ਾਇਦ ਇਹਦੀ ਕਿਸਮਤ ਨੂੰ ਹੀ ਪਿਆ ਦਾ ਸੀ ਆਹ ਵਾਲਾ ਵੇਸਟ ਕੱਪੜਾ ਉੱਥੇ। ਤੇ ਮੈਂ ਇਹਦੇ ਨਾਲ ਨਾ ਇਹਦੇ ਸਾਰੇ ਖੰਭ ਪੂੰਝ ਕੇ ਨਾ, ਇਹ ਕੰਬਣ ਡਈ ਸੀ, ਬਹੁਤ ਜ਼ਿਆਦਾ ਕੰਬਣ ਡਈ ਸੀ। ਤੇ ਮੈਂ ਨਾ ਇਹਨੂੰ ਬਿਠਾ ਦਿੱਤਾ ਉੱਥੇ, ਖੰਭ ਪੂੰਝ ਕੇ ਜਿੰਨੇ ਕੁ ਸੁਕਾਏ ਗਏ ਸੁਕਾ ਤੇ। ਬਾਅਦ ਵਿੱਚ ਨਾ ਮੈਂ ਇਹੀ ਜਿਹੜਾ ਕੱਪੜਾ ਸੀ ਨਾ, ਇਹਨੂੰ ਫੋਲਡ ਫੂਲਡ ਕਰਕੇ ਨਾ ਤੇ ਇਹਨੂੰ ਨੀਚੇ ਨਾ ਇਹਦੇ ਢੱਕ ਦਿੱਤਾ ਵੀ ਜਦੋਂ ਇਹ ਉੱਡਣ ਜੋਗੀ ਹੋ ਜਾਏਗੀ ਨਾ, ਇਹਨੇ ਆਪੇ ਉੱਠ ਕੇ ਉੱਡ ਜਾਣਾ ਆ। ਤੇ ਬਾਕੀ ਪਾਣੀ 'ਚ ਤੇ ਪਹਿਲਾਂ ਹੀ ਡਿੱਗੀ ਸੀ ਵਿਚਾਰੀ, ਤੇ ਪਾਣੀ ਤੇ ਇਹਨੂੰ ਕੀ ਪਿਉਣਾ ਸੀ, ਉਹ ਤੇ ਠੰਡ ਨਾਲ ਮਰੀ ਪਈ ਸੀ। ਤੇ ਇਹਨਾਂ ਨੂੰ ਖਵਾਉਣ ਦੇ ਤੇ ਮੈਨੂੰ ਪਤਾ ਨਹੀਂ ਹੁਣ ਕੀ ਖਾਂਦੀਆਂ ਰਹਿੰਦੀਆਂ, ਚੁੱਕ ਚੁੱਕ ਕੇ ਕੀੜੇ ਕੂੜੇ ਮੇਰੇ ਖਿਆਲ 'ਚ ਖਾਂਦੀਆਂ ਆ। ਤੇ ਪਰ ਨਾ ਪੁੰਨ ਦਾ ਕੰਮ ਕਰਕੇ ਨਾ ਮੈਨੂੰ ਇੰਨਾ ਸਕੂਨ ਮਿਲਿਆ ਨਾ, ਮੈਨੂੰ ਸੱਚੀ ਪਤਾ ਨਹੀਂ ਕਿਉਂ ਇੰਨਾ ਸਕੂਨ ਮਿਲਿਆ ਨਾ ਵੀ ਮੈਨੂੰ ਏਦਾਂ ਲੱਗਾ ਵੀ ਮੈਂ ਕੋਈ ਚੰਗਾ ਕੰਮ ਕੀਤਾ ਹੈ, ਹਨਾ। ਤੇ ਸੱਚੀ ਮੈਨੂੰ ਬੜਾ ਮਜ਼ਾ ਆਇਆ ਵੀ ਇਹ ਬਾਅਦ ਵਿੱਚ ਨਾ ਮੈਂ ਇਹ ਮੇਰੀ ਜਿੰਨਾ ਕੁ ਟਾਈਮ ਤੇ ਮੈਂ ਹਵੇਲੀ ਵਿੱਚ ਰਹੀ ਤੇ ਮੈਂ ਨਜ਼ਰ ਰੱਖਦੀ ਰਹੀ ਇੱਥੇ ਰੱਖਦੀ ਰਹੀ, ਥੋੜਾ ਥੋੜਾ ਨਾ ਇਹ ਸਹੀ ਤਰ੍ਹਾਂ ਹੋਣੀ ਸ਼ੁਰੂ ਹੋ ਗਈ। ਤੇ ਉਸ ਤੋਂ ਬਾਅਦ ਜਦੋਂ ਅਸੀਂ ਸੌਣ ਲੱਗੀਆਂ ਸੀ, ਅਜੇ ਤੱਕ ਵੀ ਇੱਥੇ ਹੈਗੀ, ਜਦੋਂ ਅਸੀਂ ਸੌਣ ਲੱਗੀਆਂ, ਸੌਣ ਤੋਂ ਪਹਿਲਾਂ ਚੈੱਕ ਕੀਤਾ ਤੇ ਇਹ ਆਪਣੇ ਘਰ ਉੱਡ ਗਈ ਸੀ, ਨਹੀਂ ਹੈਗੀ।